ਪੰਜ ਫਰਵਰੀ ਨੂੰ ਭਾਰਤ ਦੀ ਰਾਜਧਾਨੀ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਤੇ ਇਸੇ ਵਿਚਾਲੇ ਜਿਹੜੀ ਦਿੱਲੀ ਦੀ ਸਿਆਸਤ ਹੈ ਕਾਫੀ ਗਰਮਾਈ ਹੋਈ ਹੈ ਤੇ ਇੱਕ ਤੋਂ ਬਾਅਦ ਇੱਕ ਜਿਹੜੀ ਸਿਆਸੀ ਪਾਰਟੀਆਂ ਇੱਕ ਦੂਜੇ ਤੇ ਨਿਸ਼ਾਨੇ ਸਾਧ ਰਹੀਆਂ ਨੇ। ਤੇ ਉੱਥੇ ਬੀਤੇ ਦਿਨ ਭਾਜਪਾ ਆਗੂ ਪਰਵੇਸ਼ ਵਰਮਾ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਬਿਆਨ ਹੈ ਪੰਜਾਬ ਵਿਰੋਧੀ ਟਿੱਪਣੀ ਕੀਤੀ ਜਾਂਦੀ ਹੈ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਦਿੱਲੀ ਦੇ ਵਿੱਚ ਛੱਬੀ ਜਨਵਰੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਪੰਜਾਬ ਦੀਆਂ ਰਜਿਸਟਰਡ ਨੰਬਰ ਗੱਡੀਆਂ ਦਿੱਲੀ ਦੇ ਵਿੱਚ ਕੀ ਕਰ ਰਹੀਆਂ ਨੇ, ਅਜਿਹਾ ਬਿਆਨ ਦਿੱਤਾ ਜਾਂਦਾ ਪਰਵੇਸ਼ ਵਰਮਾ ਵੱਲੋਂ, ਜਿਸ ਤੋਂ ਬਾਅਦ ਸਿਆਸਤ ਕਾਫੀ ਭਖੀ ਹੋਈ ਹੈ। ਇੱਕ ਤੋਂ ਬਾਅਦ ਵੱਖ-ਵੱਖ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਉੱਥੇ ਆਪ ਜਿਹੜੇ ਆਗੂ ਨੇ ਉਹਨਾਂ ਦੀ ਪਰਵੇਸ਼ ਵਰਮਾ ਦੀ ਕੜੇ ਸ਼ਬਦਾਂ 'ਚ ਨਿੰਦਾ ਕੀਤੀ ਹੈ ਕਿ ਪੰਜਾਬ ਵਿਰੁੱਧ ਟਿੱਪਣੀ ਬਹੁਤ ਹੀ ਅਪਮਾਨਜਨਕ ਹੈ ਪੰਜਾਬੀਆਂ ਲਈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸੀਐਮ ਮਾਨ ਵੱਲੋਂ ਤੇ ਪੰਜਾਬ ਪ੍ਰਧਾਨ ਅਮਨ ਅਰੋੜਾ ਵੱਲੋਂ, ਅਰਵਿੰਦ ਕੇਜਰੀਵਾਲ ਵੱਲੋਂ ਪਰਵੇਸ਼ ਵਰਮਾ ਨੂੰ ਕਿਹਾ ਗਿਆ ਹੈ ਕਿ ਮਾਫੀ ਮੰਗੀ ਜਾਵੇ ਪੰਜਾਬੀਆਂ ਕੋਲੋਂ, ਕਿਉਂਕਿ ਸਿੱਧੇ ਤੌਰ ਤੇ ਪੰਜਾਬੀਆਂ ਦਾ ਅਜਿਹਾ ਕਹਿ ਕੇ ਅਪਮਾਨ ਕੀਤਾ ਗਿਆ। ਉੱਥੇ ਅੱਜ ਆਪ ਦੇ ਐਮਪੀ ਜੋ ਅਨੰਦਪੁਰ ਸਾਹਿਬ ਤੇ malwinderkang ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਪਰਵੇਸ਼ ਵਰਮਾ ਨੂੰ ਦੀ ਨਿੰਦਾ ਕੀਤੀ ਅਜਿਹਾ ਕਹਿਣ ਤੇ।
ਔਰ ਆਪਣੇ ਸਾਰਿਆਂ ਨਾਲ ਸੰਬੰਧਿਤ ਹੈ। ਸਭ ਤੋਂ ਜ਼ਰੂਰੀ ਗੱਲ ਹੈ, ਜਿਹੜੇ ਵਿਸ਼ੇ ਤੇ ਅੱਜ ਮੈਂ ਤੁਹਾਡੇ ਨਾਲ ਰੂਬਰੂ ਹੋ ਰਿਹਾ, ਇਹ ਇਹ ਆਪਣੀਆਂ ਸਾਰੀਆਂ ਭਾਵਨਾਵਾਂ ਨੂੰ ਚੋਟ ਪਹੁੰਚਾਉਣ ਵਾਲਾ, ਸੱਟ ਮਾਰਨ ਵਾਲਾ ਵਿਸ਼ਾ ਹੈ, ਜਿਹੜਾ ਕੱਲ ਬੀਜੇਪੀ ਦੇ ਲੀਡਰ ਪਰਵੇਸ਼ ਵਰਮੇ ਨੇ ਜੋ ਬਦ ਜ਼ੁਬਾਨੀ ਦਿੱਲੀ ਦੇ ਵਿੱਚ ਕੀਤੀ ਹੈ। ਇੱਕ ਗੱਲ ਤੇ ਬੜੀ ਸਪਸ਼ਟ ਹੋ ਗਈ ਹੈ ਕਿ ਪੰਜਾਬੀ 'ਚ ਕਹਿੰਦੇ ਬਿੱਲੀ ਥੈਲਿਓਂ ਬਾਹਰ ਆ ਗਈ ਹੈ। ਭਾਜਪਾ ਦੀ ਜਿਹੜੀ ਮਾਨਸਿਕਤਾ ਹੈ ਪੰਜਾਬ ਨੂੰ ਲੈ ਕੇ, ਪੰਜਾਬੀਆਂ ਨੂੰ ਲੈ ਕੇ, ਉਹ ਕੱਲ ਪਰਵੇਸ਼ ਵਰਮਾ ਨੇ ਜਗ ਜ਼ਾਹਿਰ ਕਰਤੀ। ਕਿਸ ਹੱਦ ਤੱਕ ਇਹ ਨਫ਼ਰਤ ਕਰਦੇ ਆ ਪੰਜਾਬ ਦੇ ਲੋਕਾਂ ਨੂੰ। ਅਖੇ ਜੀ ਪਰਵੇਸ਼ ਵਰਮਾ ਕੱਲ ਕਹਿ ਰਿਹਾ ਹੈ ਔਰ ਦਿੱਲੀ ਦੀ ਭਾਜਪਾ ਦੀ ਜਿਹੜੀ ਲੀਡਰਸ਼ਿਪ ਹੈ ਉਹਦੀ ਅਗਵਾਈ ਕਰ ਰਿਹਾ ਹੈ ਔਰ ਦੋ ਵਾਰ ਦਾ ਮੈਂਬਰ ਪਾਰਲੀਮੈਂਟ ਰਹਿ ਚੁੱਕਿਆ, ਸਾਬਕਾ ਮੁੱਖ ਮੰਤਰੀ ਦਾ ਮੁੰਡਾ। ਇਹ ਨਹੀਂ ਹੈ ਵੀ ਕੋਈ ਨੌ ਸ਼ਖੀਆ ਵੀ ਕੱਲ ਦਾ ਰਾਜਨੀਤੀ 'ਚ ਕੋਈ ਆਇਆ, ਲੇਕਿਨ ਅੰਦਰਲੀ ਮਾਨਸਿਕਤਾ ਹੈ ਕਿ ਦਿੱਲੀ 'ਚ ਪੰਜਾਬ ਦੇ ਨੰਬਰਾਂ ਦੀਆਂ ਗੱਡੀਆਂ ਬੜੀਆਂ ਘੁੰਮ ਰਹੀਆਂ, ਛੱਬੀ ਜਨਵਰੀ 'ਚ ਕੋਈ ਵੱਡੀ ਵਾਰਦਾਤ ਕਰਨ ਨੂੰ ਕੋਈ ਸਾਜ਼ਿਸ਼ ਨਹੀਂ ਹੋ ਰਹੀ। ਭਾਜਪਾ ਇਸ ਤਰ੍ਹਾਂ ਦੀ ਮਾਨਸਿਕਤਾ ਰੱਖਦੀ ਹੈ। ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਸਮਝਦੇ ਹੋ ਤੁਸੀਂ, ਟੈਰਰਿਸਟ ਸਮਝਦੇ ਹੋ ਤੁਸੀਂ। ਪਰਵੇਸ਼ ਵਰਮਾ ਜੀ, ਮਾਫੀ ਮੰਗ ਲਓ, ਮਾਫੀ। ਇਹ ਮੈਂ ਤੁਹਾਨੂੰ ਬੜਾ ਸਪਸ਼ਟ ਕਹਿਣਾ ਚਾਹੁੰਦਾ ਅੱਜ ਮੀਡੀਆ ਦੇ ਰਾਹੀਂ, ਤੁਸੀਂ ਜਿਹੜੀ ਦਿੱਲੀ 'ਚ ਰਾਜ ਭਾਗ ਭੋਗਿਆ ਨਾ, ਇਹ ਦਿੱਲੀ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਅਗਰ ਕੁਰਬਾਨੀਆਂ ਦਿੱਤੀਆਂ ਤੇ ਪੰਜਾਬੀਆਂ ਨੇ ਦਿੱਤੀਆਂ। ਔਰ ਸਭ ਤੋਂ ਜ਼ਰੂਰੀ, ਜਿਹੜੀ ਦਿੱਲੀ ਦਾ ਨਕਸ਼ਾ ਬਦਲਿਆ, ਜੋ ਅੱਜ ਹੋਂਦ ਆ ਦਿੱਲੀ ਦੀ, ਜਿਹੜੇ ਪੰਜਾਬੀ ਜਦੋਂ ਵੰਡ ਪਈ ਸੀ, ਪਾਰਟੀਸ਼ਨ ਚ ਉੱਜੜ ਕੇ ਆਏ ਸੀ, ਉਹ 'ਚ ਪੰਜਾਬੀਆਂ ਨੇ ਦਿੱਲੀ ਦੀ ਨੁਹਾਰ ਬਦਲੀ ਆ। ਕਿਹੜੇ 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 ਵਹਿਮ ਚ ਫਿਰਦੇ ਹੋ ਤੁਸੀਂ ਪਰਵੇਸ਼ ਵਰਮਾ ਜੀ?
ਔਰ ਇਹ ਮੈਨੂੰ ਲੱਗਦਾ ਹੈ ਇਹਦੇ ਤੇ ਸਮਾਜ ਦੇ ਹਰੇਕ ਵਰਗ ਨੂੰ ਹਰੇਕ ਵਰਗ ਨੂੰ ਇਹ ਤੇ ਰਿਐਕਟ ਕਰਨਾ ਚਾਹੀਦਾ ਹੈ। ਕੋਈ ਇੱਕ ਪੋਲੀਟੀਕਲ ਪਾਰਟੀਆਂ ਦਾ ਵਿਸ਼ਾ ਨਹੀਂ ਹੈ। ਤੁਸੀਂ ਇੱਕ ਪੂਰੀ ਕਮਿਊਨਿਟੀ ਨੂੰ, ਪੂਰੀ ਜਮਾਤ ਨੂੰ, ਇੱਕ ਪੂਰੇ ਸੂਬੇ ਨੂੰ, ਜਦੋਂ ਦਿੱਲੀ ਜਿਹੜੀ ਦੇਸ਼ ਦੀ ਰਾਜਧਾਨੀ ਹੈ ਉਹਦੇ ਇਲੈਕਸ਼ਨ ਹੋ ਰਹੇ ਔਰ ਤੁਸੀਂ ਇਸ ਹੱਦ ਤੱਕ ਮੀਡੀਆ, ਇੰਟਰਨੈਸ਼ਨਲ ਮੀਡੀਆ ਤੇ ਜਾ ਕੇ ਕਹਿ ਰਹੇ ਹੋ ਕਿ ਜਿਹੜੇ ਪੰਜਾਬ ਦੀਆਂ ਗੱਡੀਆਂ ਗੱਡੀਆਂ ਤੇ ਉੱਥੇ ਰਾਜਸਥਾਨ ਦੀਆਂ ਵੀ ਹੈ, ਗੱਡੀਆਂ ਉੱਥੇ ਯੂਪੀ ਦੀਆਂ ਵੀ ਹੈ, ਗੱਡੀਆਂ ਤਮਾਮ ਦੇਸ਼ ਦੇ ਵੱਖ-ਵੱਖ ਸੂਬਿਆਂ ਦੀਆਂ ਦਿੱਲੀ 'ਚ ਆਪਾਂ ਸਾਰੇ ਜਾਣੇ ਦੇਖਦੇ ਹਾਂ, ਕਿਉਂਕਿ ਦਿੱਲੀ ਪਰਵੇਸ਼ ਵਰਮਾ ਦੀ ਹੈ, ਇਹਦੇ ਪਿਓ ਦੀ ਨਹੀਂਗੀ। ਦਿੱਲੀ ਪੰਜਾਬ ਦੀ ਔਰ ਸਾਰੇ ਦੇਸ਼ ਦੀ ਰਾਜਧਾਨੀ ਹੈ, ਕੈਪੀਟਲ ਹੈ, ਸਾਡੀ ਰਾਜਧਾਨੀ ਹੈ ਦਿੱਲੀ ਔਰ ਹਰੇਕ ਬੰਦੇ ਨੇ ਜਾਣਾ ਹੈ ਉੱਥੇ, ਸਾਡਾ ਹੱਕ ਹੈ। ਬੀਜੇਪੀ ਦੇ ਨੇ ਕਹਿਣ ਨਾਲ ਨਹੀਂ ਕੁਝ ਹੋਣਾ। ਲੇਕਿਨ ਇੱਕ ਗੱਲ ਜਿਹੜੀ ਸਭ ਤੋਂ ਜ਼ਰੂਰੀ ਆ, ਜਿਹੜੀ ਲੋਕਾਂ ਨੂੰ ਸਮਝਣੀ ਚਾਹੀਦੀ, ਖਾਸ ਕਰ ਮੇਰੀ ਦਿੱਲੀ ਵਾਲਿਆਂ ਨੂੰ ਬੇਨਤੀ ਆ, ਜਿੰਨੇ ਭੈਣ ਭਰਾ ਦਿੱਲੀ 'ਚ ਬੈਠੇ ਹੋ ਤੁਸੀਂ, ਕਿ ਬੀਜੇਪੀ ਤੁਹਾਡੇ ਪ੍ਰਤੀ ਰਾਏ ਕੀ ਰੱਖਦੀ ਹੈ, ਨਫ਼ਰਤ ਕਿੰਨੀ ਰੱਖਦੀ ਹੈ ਪੰਜਾਬੀਆਂ ਦੇ ਪ੍ਰਤੀ, ਜੋ ਮਾਨਸਿਕਤਾ ਹੈ ਭਾਜਪਾ ਦੀ, ਉਹਦਾ ਪ੍ਰਗਟਾਵਾ ਕੀਤਾ ਇਹਨਾਂ ਨੇ। ਅਪਮਾਨ ਕੱਲਾ ਨਹੀਂ ਕੀਤਾ ਇਹਨਾਂ ਨੇ, ਤੋਹੀਨ ਕੱਲੀ ਨਹੀਂ ਕੀਤੀ ਇਹਨਾਂ ਨੇ, ਜਿਹੜੀ ਬਦਜ਼ਬਾਨੀ ਕੀਤੀ ਆ, ਜਿਹੜੀ ਇਹਨਾਂ ਨੇ ਜਿਹੜਾ ਅਪਮਾਨ ਕੀਤਾ, ਉਹ ਪੂਰੇ ਦੇਸ਼ ਵਾਸਤੇ ਪੂਰੇ ਦੇਸ਼ ਵਾਸਤੇ ਅਪਮਾਨ ਹੈ, ਕੱਲਾ ਪੰਜਾਬ ਦਾ ਮਸਲਾ ਨਹੀਂਗਾ। ਤੁਸੀਂ ਇਲੈਕਸ਼ਨ 'ਚ ਔਰ ਜਿਹੜੀ ਇੱਕ ਪੋਲਰਾਈਜ਼ ਦੀ ਪੋਲਿਟਿਕਸ ਕਰਨ ਦੇ ਚੱਕਰ 'ਚ ਅੰਨੇ ਹੋਏ ਪੂਰੀ ਕਮਿਊਨਿਟੀ ਨੂੰ ਤੁਸੀਂ ਗਾਲਾਂ ਕੱਢਤੀਆਂ ਔਰ ਅੱਤਵਾਦੀ, ਟੈਰਰਿਸਟ ਟੈਰਰਿਸਟ ਕਹਿ ਰਹੇ ਹੋ ਤੁਸੀਂ। ਕੀ ਕਹਿਣਾ ਚਾਹੁੰਦੇ ਆ ਪਰਵੇਸ਼ ਵਰਮਾ? ਕਲੈਰੀਫਾਈ ਕਰਨ ਜਾਂ ਮਾਫੀ ਮੰਗਣ। ਲੇਕਿਨ ਇੱਕ ਗੱਲ ਬੜੀ ਸਪਸ਼ਟ ਹੈ ਮੀਡੀਆ ਦੇ ਸਾਥੀਓ, ਮੈਂ ਇਹਨਾਂ ਨੂੰ ਬੀਜੇਪੀ ਵਾਲਿਆਂ ਨੂੰ ਦੱਸਣਾ ਚਾਹੁੰਦਾ ਔਰ ਦਿੱਲੀ ਦੇ ਲੋਕਾਂ ਨੂੰ ਖਾਸ ਕਰ ਕਿ ਸਾਵਧਾਨ ਰਹੋ ਇਹ ਲੋਕਾਂ ਤੋਂ। ਇਹ ਹਾਥੀ ਦੇ ਦੰਦ ਦਿਖਾਉਣ ਵਾਲੇ ਤੇ ਖਾਣ ਵਾਲੇ ਹੋਰ ਹੈ ਇਹਨਾਂ ਦੇ। ਇਹ ਅੰਦਰੋਂ ਕਿਸ ਹੱਦ ਤੱਕ ਤੁਹਾਡੇ ਨਾਲ ਨਫ਼ਰਤ ਕਰਦੇ ਆ ਪੰਜਾਬ ਦੇ ਲੋਕਾਂ ਨਾਲ। ਉਹ ਪੰਜਾਬ, ਉਹ ਪੰਜਾਬੀ, ਚਾਹੇ ਉਹ ਦਿੱਲੀ 'ਚ ਬੈਠਾ, ਚਾਹੇ ਪੰਜਾਬ 'ਚ ਬੈਠਾ, ਚਾਹੇ ਹਰਿਆਣੇ 'ਚ, ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਉਹ ਪੰਜਾਬ ਪਰਵੇਸ਼ ਵਰਮਾ ਜਿਹੜਾ ਅੱਜ ਵੀ ਸਰਹੱਦਾਂ ਤੇ ਇਸ ਦੇਸ਼ ਨੂੰ ਸੁਰੱਖਿਅਤ ਰੱਖਣ ਲਈ ਸਭ